ਬਟਾਲਾ ਦੇ ਹੱਥੀਗੜ੍ਹ ਦੇ ਕੁਝ ਇਲਾਕਿਆਂ ਦੇ ਵਿੱਚ ਪਿਛਲੇ ਕਰੀਬ 1.5 ਤੋਂ 2 ਮਹੀਨੇ ਹੋ ਗਏ ਹਨ ਸਿੰਗਲ ਫੈਨਸ ਲਾਈਟ ਆ ਰਹੀ ਹੈ ਜਿਸ ਕਰਕੇ ਆਮ ਲੋਕਾਂ ਦਾ ਜੀਵਨ ਅਸਤਵਿਅਸਤ ਹੋਇਆ ਪਿਆ ਹੈ ਬਿਨਾਂ ਬੱਤੀ ਤੋਂ ਰਹਿਣਾ ਇਦਾਂ ਹੈ ਜਿਦਾ ਬਿਨ ਪਾਣੀ ਤੋਂ ਮੱਛਲੀ ਇਨ੍ਹਾਂ ਲੋਕਾਂ ਦੇ ਘਰ ਸਿੰਗਲ ਫੈਨਸ ਲਾਈਟ ਆ ਰਹੀ ਹੈ ਇਸ ਸਿੰਗਲ ਫੈਨਸ ਲਾਈਟ ਦੇ ਨਾਲ ਪੱਖਾ ਵੀ ਨਹੀਂ ਚੱਲਦਾ ਏਸੀ ਕੂਲਰ ਦੀ ਤਾਂ ਗੱਲ ਹੀ ਪੁੱਲ ਜਾਓ ਕਈ ਘਰਾਂ ਦੇ ਵਿੱਚ ਤਾਂ ਅਜੀਆ ਹੋਇਆ ਹੈ ਕਿ ਲਾਈਟ ਵਧਣ ਘਟਣ ਦੇ ਨਾਲ ਲੋਕਾਂ ਦੀ ਕੀਮਤੀ ਸਮਾਨ ਵੀ ਸੜ ਗਏ ਹਨ ਪਿਛਲੇ ਕਈ ਦਿਨਾਂ ਤੋਂ ਇਹ ਲੋਕ ਬਿਜਲੀ ਵਿਭਾਗ ਦੇ ਦਫ਼ਤਰ ਦੇ ਫੇਰੇ ਮਾਰ ਰਹੇ ਹਨ ਪਰ ਬਿਜਲੀ ਜੂ ਵੀ ਨਹੀਂ ਰੇਂਗ ਰਹੀ ਇੱਥੋਂ ਤੱਕ ਕੀ ਪੀਣ ਵਾਲਾ ਪਾਣੀ ਵੀ ਕਰੀਬ ਕਿਲੋਮੀਟਰ ਦੂਰ ਕਿਸੇ ਫੈਕਟਰੀ ਵਿੱਚੋਂ ਇਹ ਸਾਰੇ ਪਰਿਵਾਰ ਪਰਣ ਲਈ ਜਾਂਦੇ ਨੇ ਜਦੋਂ ਸਾਡੀ ਟੀਮ ਵੱਲੋਂ ਐਸ ਡੀਓ ਬਿਜਲੀ ਵਿਭਾਗ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਲਦ ਕਿ ਜਲਦ ਐਸਟੀਮੇਟ ਬਣਵਾ ਕੇ ਇਹ ਮਾਮਲਾ ਹੱਲ ਕਰ ਲਿਆ ਜਾਵੇਗਾ ਪਰ ਜੋ ਬਿਜਲੀ ਵਿਭਾਗ ਦੇ ਹਾਲਾਤ ਨੇ ਇਹ ਲੱਗਦਾ ਨਹੀਂ ਕਿ ਇਹਨਾਂ ਲੋਕਾਂ ਨੂੰ ਕੋਈ ਜਲਦੀ ਰਾਹਤ ਮਿਲੇਗੀ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀ ਦੀ ਰਿਪੋਰਟ ਮੇਰਾ ਐਡੀਸ਼ਨਰ ਅਸਿਤਵਿੰਦਰ ਸਿੰਘ ਅੱਛਾ ਕੋਈ ਨਿਊ ਚੈੱਕ ਕਰਾ ਦਨੇ ਆ ਜੀ ਮੈਂ ਅੱਜ ਤੋਂ 2-4 ਦਿਨ ਹੀ ਹੋਏ ਜਾਈ ਨੂੰ ਮੈਂ ਪਹਿਲਾਂ ਸ਼ਹਿਰ 'ਚ ਹਾਂ ਐਸ ਡੀਓ ਤੇ ਹੁਣ ਇੱਧਰ ਮੈਨੂੰ ਲਾਇਆ 2-4 ਦਿਨ ਹੋਏ ਆ ਮੈਂ ਉਹ ਚੈੱਕ ਕਰਾ ਦੇਣਾ ਵਾ ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਤੇ ਬਿਜਲੀ ਦੀ ਮਸਲਾ ਹੱਲ ਕਰ ਦੇਣਾ ਕੋਈ ਨਹੀਂ ਗੱਲ ਹੀ ਬੜੀ ਦੂਰ ਦੀ ਕੋਈ ਨਹੀਂ ਜੇ ਕੋਈ ਵੀ ਪ੍ਰੋਬਲਮ ਆ ਨਾ ਆਪਾਂ ਚੈੱਕ ਕਰਾ ਦੇ ਜਾਈ ਨਾਲ ਲੈ ਕੇ ਜਾਈ ਨੂੰ ਚੈੱਕ ਜਾਈ ਨਾਲ ਲੈ ਕੇ ਚੈੱਕ ਕਰਾ ਦੇ ਚੈੱਕ ਕਰਾ ਦੇ ਨਹੀਂ ਕੋਈ ਨਹੀਂ ਮੈਂ ਤਾਂ 2-3 ਦਿਨ ਹੀ ਹੋਏ ਇੱਧਰ ਆਇ ਨੂੰ ਮੈਂ ਕੁਝ ਚੈੱਕ ਕਰਾ ਦੇਣਾ ਜੋ ਤੁਹਾਡੇ ਜੀ ਦਾ ਉਹ ਅਧਿਕਾਰ ਹੈ ਜਿਹੜਾ ਕਹਿੰਦੇ ਆ ਕਿ ਤੁਸੀਂ ਆਪਣਾ ਸਮਾਨ ਬੰਦ ਕਰ ਦਿਓ ਨਹੀਂ ਕੋਈ ਨਹੀਂ ਚੈੱਕ ਕਰਉਣੀ ਵੀ ਚੈੱਕ ਰੱਖ ਦੇਖਣੀ ਮੇਰੀ ਘਟ ਬੋਲਟ ਚ ਆਉਂਦੀ ਚੈੱਕ ਰਾ ਕੇ ਠੀਕ ਕਰਾ ਦੇ ਠੀਕ ਕਰਾ ਦੇ ਕੀ ਹੋਇਆ ਜੀ ਸਰ ਬੱਤੀ ਨਹੀਂ ਸਾਡੇ ਆਰੇ ਕਿੰਨੇ ਚਿਰ ਦੀ ਪ੍ਰੋਬਲਮ ਚੱਲ ਰਹੀ ਹੈ ਹੁਣ ਗਰਮੀਆਂ ਜੋ ਚੱਲਣ ਤੋਂ ਸ਼ੁਰੂ ਹੋਈਆਂ ਆ ਗਈਆਂ ਹਾਂਜੀ ਹਰ ਚੀਜ਼ਾਂ ਖਰਾਬ ਹੋ ਰਹੀਆਂ ਪਾਣੀ ਨਹੀਂ ਹਨ ਪੀਣ ਵਾਲਾ ਕੱਪੜੇ ਧੋਣ ਨੂੰ ਵੀ ਹੈ ਨਹੀਂ ਪਾਣੀ ਹਾਂਜੀ ਮਸ਼ੀਨਾਂ ਸਾਡੀਆਂ ਚੱਲਦੀ ਕੱਪੜੇ ਧੋਣ ਵਾਲੀਆਂ ਵੀ ਹੱਥ ਨਾਲ ਧੋਣੇ ਆ हां जी ਦਾ ਪੱਕੇ ਆ ਦੇਖੋ ਚੱਲਦੇ ਨੇ ਸਾਹਮਣੇ ਇੰਨੀ ਗਰਮੀ ਆ ਤੇ ਗਏ ਆ ਛਡਿਓ ਸਾਬ ਕੋਲੋਂ ਬਸੋਂਦੇ ਨਹੀਂ ਸਾਡੀ ਸੁਣਵਾਈ ਨਹੀਂ ਕਰਦੇ ਕਦੀ ਕਹਿੰਦੇ ਇਹ ਚੀਜ਼ਾਂ ਬੰਦ ਕਰ ਦਿਓ ਸਾਨੂੰ ਕਦੀ ਕੁਝ ਕਹਿੰਦੇ ਆ ਦੱਸੋ ਇੰਨੀ ਬੰਦ ਚੀਜ਼ਾਂ ਕਰਗੇ ਕਿੱਧਰ ਜਾਵਾਂਗੇ ਇੰਨੀ ਗਰਮੀ ਬੱਤੀ ਬਿਲਕੁਲ ਆ ਦੇਖੋ ਹੁੰਦੀ ਕਿੱਦਾਂ ਹੋ ਗਈ ਜ਼ੀਰੋ ਬਿਲਕੁਲ ਜਨ ਕਿ ਸੋਚ ਚੱਲ ਜਾਂਦਾ ਥੱਲੇ ਜਾ ਜਾਂਦਾ ਅਪਰ ਡਾਊਨ ਹੁੰਦੀ ਆਪਰ ਡਾਊਨ ਹਾਂਜੀ ਘਟਵਾਦ ਬੋਝ ਚੀਜ਼ਾਂ ਹੁੰਦੀਆਂ ਸਾਡੇ ਟੀਵੀ ਸੜ ਗਿਆ ਚੀਜ਼ਾਂ ਸਾਡੀ ਖਰਾਬ ਹੋਣ ਡੀਆਂ ਕਾਫੀ ਪਾਣੀ ਕਿੱਥੋਂ ਭਰਨ ਜਾਂਦੇ ਪਾਣੀ ਆ ਜਾਂਦੇ ਪੰਜਾਬ ਬਨੇ ਪੰਜਾਬ ਵਾਲਾ ਇੱਧਰ ਹੈਗਾ ਹਾਂਜੀ ਉੱਥੋਂ ਲਿਆਨੇ ਪਾਣੀ ਬਾਈਪਾਸ ਬਾਈਪਾਸ ਤੋਂ ਸਤਿਆ ਦੇਵੀ ਕੀ ਹੋਇਆ ਬੱਤੀ ਦਾ ਇਹ ਹਮਲਾ ਇਹਨਾਂ ਦਾ ਮਤਲਬ ਇਹ ਵਾ ਬੱਤੀ ਦਾ ਦੀਦੀ ਸਾਡੀ ਰੋਹ ਜਾਂਦੇ ਆ ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਦਿਹਾੜ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ ਇਹਨਾਂ ਦੀ ਸੁਣਾਈ ਨਹੀਂ ਹੁੰਦੀ ਇਹਨਾਂ ਦੀ ਸਾਡੀ ਕੋਈ ਨਹੀਂ ਸੁਣਦਾ ਹੈਗਾ ਚੀਜ਼ਾਂ ਸਾਡੇ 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 ਕੋਈ ਸਤਾਰ ਮਹੀਨੇ ਹੁੰਦਾ ਹੈਗਾ ਗਰਮੀ ਆ ਬੱਕੇ ਨਹੀਂ ਚੱਲਦੇ ਉਹਨਾਂ ਕਹਿੰਦੇ ਇੱਥੇ ਕਿਸੇ ਨਿਆਣਾ ਹੈਗਾ ਤੇ ਸਾਡੀ ਕਿਤੇ ਨਾ ਬੱਤੀ ਆਏ ਸੁਣਦੇ ਆ ਅ디 ਕਹਿੰਦੇ ਤਾਰ ਰਹੇ ਨੇ ਕਦੀ ਕੋਸ਼ਿਸ਼ ਕਰਦੇ ਇਸ ਦੁਪਹਿਰ ਨੂੰ ਸਿੱਖ ਦੁਪਹਿਰ ਜਾਂਦੀ ਹੈ ਪਾਣੀ ਕੋਈ ਨਹੀਂ ਸੌਂਦਾ ਹੈਗਾ ਕਰਦਾ ਪਾਣੀ ਕੋਈ ਨਹੀਂ ਪਾਣੀ ਉੱਥੇ ਨਹੀਂ ਆਉਂਦੇ ਮੋਟ ਲੱਗੀ ਹੈ ਉੱਥੇ ਪਰੇ ਉੱਥੋਂ ਨਿਆਣੇ ਵਾਟਰ ਕੋਲ ਭਰ ਲਿਆ ਹੁੰਦੇ ਆ ਉੱਥੋਂ ਲੈ ਆਈਦਾ ਪਾਣੀ ਅਸੀਂ ਕੋਈ ਨਹੀਂ ਸੌਂਦਾ ਸਾਡੀ ਹੈਗਾ ਸਾਡੀ ਤਾਂ ਹੱਥ ਵਨ ਕੇ ਬੇਨਤੀ ਆ ਸਾਡ ਨੂੰ 32 ਸਾਡੀ ਫੁੱਲ ਕਰਦੇ ਨੇ ਬਸ ਸਤਿਆ ਦੇਵੀ ਕੀ ਹੋਇਆ ਬੱਤੀ ਦਾ ਇਹ ਹਮਲਾ ਇਹਨਾਂ ਦਾ ਮਾਤਮਾ ਲਵਾ ਬੱਤੀ ਦਾ ਦੀਦੀ ਸਾਡੀ ਰੋਹ ਚਾਂਦੇ ਆ ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਦਿਹਾੜ 15 ਡੇਢ ਮਹੀਨਾ ਹੋ ਗਏ ਇਹਨਾਂ ਨੂੰ ਜਾਂਦਿਆਂ ਨੂੰ ਇਹਨਾਂ ਦੀ ਸੁਣਾਈ ਨਹੀਂ ਹੁੰਦੀ ਇਹਨਾਂ ਦੀ ਸਾਡੀ ਕੋਈ ਨਹੀਂ ਸੁਣਦਾ ਹੈਗਾ ਚੀਜ਼ਾਂ ਸਾਡੇ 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 ਕੋਈ ਰਿਸ਼ਤੇਦਾਰ ਨਹੀਂ ਆਉਂਦਾ ਹੈਗਾ ਗਰਮੀ ਆ ਪੱਖੇ ਨਹੀਂ ਚੱਲਦੇ ਉਹਨਾਂ ਕਹਿੰਦੇ ਇੱਥੇ ਕਿਸੇ ਨਿਆਣਾ ਹੈਗਾ ਤੇ ਸਾਡੀ ਕਿਤੇ ਨਾ ਬੱਤੀ ਆਏ ਸੁਣਦੇ ਆ ਕਦੀ ਕਹਿੰਦੇ ਤਾਰ ਰਹੇ ਨੇ ਕਦੀ ਕੋਸ਼ਿਸ਼ ਕਰਦੇ ਇਸ ਦੁਪਹਿਰ ਨੂੰ ਸਿੱਖ ਦੁਪਹਿਰ ਜਾਂਦੀ ਹੈ ਪਾਣੇ ਕੋਈ ਨਹੀਂ ਸੁਣਦਾ ਹੈਗਾ ਪਾਣੀ ਉਥੋਂ ਨਿਆਣੇ ਮੋਟਰ ਲੱਗੀ ਉੱਥੇ ਪਰੇ ਉਥੋਂ ਨਿਆਣੇ ਵਾਟਰ ਕੋਲ ਪਰ ਲਿਆਉਂਦੇ ਆ ਉੱਥੇ ਲੈ ਆਈਦਾ ਪਾਣੀ ਅਸੀਂ ਕੋਈ ਨਹੀਂ ਸੁਣਦਾ ਸਾਡੀ ਹੈਗਾ ਸਾਡੀ ਤਾਂ ਹੱਥ ਵਨ ਕੇ ਬੇਨਤੀ ਆ ਸਾਡ ਨੂੰ ਬੱਤੀ ਸਾਡੀ ਫੁੱਲ ਕਰਦੇ ਆ ਆ ਰਹੀ ਸਾਢੇ ਡੇਢ ਮਹੀਨਾ ਹੋ ਗਿਆ ਐ ਐਸ ਡੀਓ ਕੋ ਕਹੇ ਅਸੀਂ ਅਸੀਂ ਦਰਖਾਸਤਾਂ ਬਹੁਤ ਦਿੱਤੀਆਂ ਲਿਖ ਕੇ ਪਰ ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸਾਡਾ ਹੁਣ ਨੁਕਸਾਨ ਬਹੁਤ ਹੁੰਦਾ ਹੈ ਤੇ ਜਦੋਂ ਜਾਣੇ ਆ ਤਾਂ ਕਹਿੰਦੇ ਬੇਨਤੀ ਮਾਰ ਕੇ ਆਏ ਸੀ ਗਿਆ ਗਿਆ ਤੋਂ ਬਾਅਦ ਵਿੱਚ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਕਹਿੰਦੇ ਸਾਡ ਕੋ ਰੇਂਜ ਨਹੀਂ ਹੁੰਦੀ ਬੱਤੀ ਦੀ ਮਤਲਬ ਉਹ ਕੀ ਤਾਰ ਦੀ ਰੇਂਜ ਨਹੀਂ ਹੁੰਦੀ ਤੇ ਅਸੀਂ ਬਹੁਤ ਵੇਰੀ ਜਾਏ ਜਾ ਕੇ ਤੇ ਉਹਨਾਂ ਦੇ ਅੱਗੇ ਮਿਹਨਤ ਤਰਲਾ ਕੀਤਾ ਵੀ ਸਾਡੀ ਬੱਤੀ ਠੀਕ ਕਰੋ ਬੱਤੀ ਠੀਕ ਕਰੋ ਨਹੀਂ ਕਰਦੇ ਕੀ ਹੁੰਦਾ ਕੀ ਛੜਦੀਆਂ ਚੀਜ਼ਾਂ ਛੜਦੀਆਂ ਇੱਕ ਫੇਸ ਆਉਂਦਾ ਆ ਸਰ ਫਿਰ ਹਾਂ ਇੱਕ ਫੇਸ ਦੇ ਨਾਲ ਅਸੀਂ ਇੱਕ ਫੇਸ ਨਾਲ ਅਸੀਂ ਕੀ ਕਰਾਂਗੇ ਦੱਸੋ ਜੇ ਅਸੀਂ ਗਏ ਤਾਂ ਸਾਨੂੰ ਕਹਿੰਦੇ ਅਸੀਂ ਫੋਨ ਕੀਤਾ ਤਾਂ ਕਹਿੰਦੇ ਬੱਤੀਆਂ ਬੰਦ ਕਰ ਦਿਓ ਕੂਲਰ ਬੰਦ ਕਰ ਦਿਓ ਤੁਸੀਂ ਤੁਹਾਡੀਆਂ ਛੜਦੀਆਂ ਚੀਜ਼ਾਂ ਤਾਂ ਬੰਦ ਕਰ ਦਿਓ ਤੇ ਫੇ ਅਸੀਂ ਬੰਦ ਕਰ ਦੇਵਾਂਗੇ ਤੇ ਬੱਚੇ ਸਾਡੇ ਗਰਮੀ ਚ ਮਰਨ ੜਾ ਇਹਨਾ ਆ ਦੇਖੋ ਤੁਸੀਂ ਵੀ ਹੁਣ ਬੈਠੇ ਆ ਨਾ ਕਿੰਨੀ ਗਰਮੀ ਆ ਇੱਥੇ ਤੇ ਕਿੱਥੇ ਜਾਏਗੇ ਅਸੀਂ ਹੁਣ ਉੱਥੇ ਨਹੀਂ ਜਾਣਾ ਬਿਜਲੀ ਵਾਲਿਆਂ ਕੋ ਤੇ ਕਿੱਥੇ ਜਾਏਗੇ ਅਸੀਂ ਸਾਡੀ ਸੁਣਵਾਈ ਨਹੀਂ ਹੁੰਦੀ ਇਹ ਦੇ ਕੋ ਜਾਏਗੇ ਕੀ ਕਰਗੇ ਅਸੀਂ ਨੁਕਸਾਨ ਕਰਵਾਇ ਗਿਆ ਇਹ ਆਪਣਾ ਰੋਜ਼